ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿ ਤੁਸੀਂ ਸਾਰੇ ਜਾਣੇ ਹੋਵੋਗੇ ਵਧੀਆ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੱਸ ਦਈਏ ਜੀ, ਇੱਕ ਵੀਡੀਓ ਵਿੱਚ ਇੱਕ ਡਿਸਕਲੇਮਰ ਆ, ਆਪਾਂ ਕਿਸੇ ਵੀ ਤਰ੍ਹਾਂ ਦੇ ਕਿਸੇ ਵੀ ਗੈਰ ਕਾਨੂੰਨੀ ਇਨਫੋਰਮੇਸ਼ਨ ਆਪਾਂ ਕਿਸੇ ਨੂੰ ਉਹ ਸਪੋਰਟ ਨਹੀਂ ਕਰਦੇ। ਆਪਾਂ ਇੰਡੀਆ ਦੇ ਜਿੰਨੇ ਵੀ ਗਨ ਲਾਜ਼ ਨੇ, ਆਪਾਂ ਸਾਰਿਆਂ ਨੂੰ ਫੋਲੋ ਕਰਦੇ ਆ ਤੇ ਸਾਡੀ ਇਨਫੋਰਮੇਸ਼ਨ ਸਿਰਫ ਉਹਨਾਂ ਲੋਕਾਂ ਵਾਸਤੇ ਆ ਜਿਹੜੇ ਜਿਨ੍ਹਾਂ ਦੇ ਲਾਇਸੈਂਸ ਬਣੇ ਹੋਏ ਨੇ ਤੇ ਜਿਨ੍ਹਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਆ ਰਹੀ ਆ, ਇਹ ਸਿਰਫ ਉਹਨਾਂ ਵਾਸਤੇ ਆ। ਤੇ ਵੀਡੀਓ ਨੂੰ ਸ਼ੁਰੂ ਕਰਦੇ ਜੀ। ਇਹ ਤਿੰਨ ਸੌ ਪੰਦਰਾਂ ਬੋਰ ਦੀ ਡੱਬੀ ਹੈਗੀ ਜਿਹੜੀ ਜਿਹਦੇ ਵਿੱਚ ਦੋ ਹਜ਼ਾਰ ਇੱਕੀ ਤੋਂ ਲੈ ਕੇ ਬਾਈ ਤੱਕ ਜਿਹਦੇ ਵਿੱਚ ਐਮੂਨੀਸ਼ਨ ਆਉਂਦੀ ਸੀਗੀ। ਤੇ ਤੁਸੀਂ ਕਹੋਗੇ ਕਿ ਵੀਡੀਓ ਦੇ ਵਿੱਚ ਹਨਾ ਸ਼ੁਰੂਆਤ ਕਿਹੋ ਜਿਹੀ ਕੀਤੀ ਹੈ, ਤੇ ਅੱਜ ਕੱਲ੍ਹ ਹੁਣ ਇਹਦੇ ਵਿੱਚ ਪੈਕਿੰਗ ਚ ਆਉਣ ਲੱਗ ਗਈ ਹੈ। ਮੈਂ ਨਵੀਂ ਪੈਕਿੰਗ ਲਈ ਆ, ਦੋ ਜਾਂ ਤਿੰਨ ਦਿਨ ਹੀ ਹੋਏ ਨੇ ਹਜੇ ਇਹਨੂੰ ਲਈ ਨੂੰ। ਤੇ ਹੁਣ ਇਹਦੇ ਵਿੱਚ ਇਹਦੀ ਵੀਡੀਓ ਬਣਾਉਣ ਦਾ ਕੋਈ ਐਡਾ ਵੱਡਾ ਕੋਈ ਕਾਰਨ ਨਹੀਂ ਸੀਗਾ, ਮੈਂ ਤੁਹਾਨੂੰ ਸਿਰਫ ਦਿਖਾਉਣਾ ਸੀਗਾ। ਕਾਰਨ ਕੀ ਹੈ ਹੁਣ ਤੁਹਾਨੂੰ ਅਸਲੀਅਤ ਗੱਲ ਦੱਸਦਾ। ਜਦੋਂ ਐਮੂਨੀਸ਼ਨ ਆਪਾਂ ਇਹਦੇ ਵਿੱਚ ਰੱਖਦੇ ਆ, ਆ ਗੱਤਾ ਹੈਗਾ, ਇਹਦੇ ਵਿੱਚ ਨਾ ਜਿਹੜੀ ਗੋਲੀ ਆ ਉਹ ਗੋਲੀ ਕੋਈ ਸੇਫ ਨਹੀਂ ਹੈਗੀ, ਠੀਕ ਹੈ। ਕਾਰਨ ਕੀ ਆ, ਹੁਣ ਜਿਵੇਂ ਇਹਦੀ ਕੋਈ ਪ੍ਰੋਟੈਕਸ਼ਨ ਲੈਵਲ ਜੇ ਤੁਸੀਂ ਦੇਖਿਆ ਜਾਵੇ, ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਦਾ ਵੀਡੀਓ 'ਚ। ਵੀਰੇ ਤੁਸੀਂ ਦੇਖੋ, ਮੇਰੀ ਹਾਲਤ ਨੂੰ ਇਗਨੋਰ ਕਰਿਓ, ਮੈਂ ਕਿਸੇ ਵੀ ਤਰੀਕੇ ਮੈਂ ਕਿਵੇਂ ਵੀਡੀਓ ਪਾ ਦਿੰਦਾ। ਆਪਣੀ ਮੋਡੀਫਿਕੇਸ਼ਨ ਵਾਲੀ ਸੀਰੀਜ਼ ਆ ਰਹੀ ਸੀ ਤੇ ਵਿੱਚੇ ਤੁਸੀਂ ਦੇਖੋਗੇ ਕਿ ਆਹ ਕਿੱਥੋਂ ਆ ਗਈ। ਤੇ ਜਿਹੜੇ ਵੀ ਮੇਰੇ ਨਾਲ ਨਵੇਂ ਵਿਊਅਰ ਜੁੜੇ ਨੇ ਵੀਰੇ, ਤੁਸੀਂ ਮੇਰੀਆਂ ਪੁਰਾਣੀਆਂ ਵੀਡੀਓ ਚੈੱਕ ਕਰ ਲਿਓ, ਆਪਣੀਆਂ ਜ਼ਿਆਦਾਤਰ ਇਨਫੋਰਮੇਸ਼ਨ ਸੀਗੀਆਂ ਆਪਾਂ ਜਿਹੜੀਆਂ ਵੈਪਨ ਰਿਲੇਟਡ ਹੀ ਪਾਈਦੀਆਂ ਨੇਗੀਆਂ, ਠੀਕ ਹੈ। ਹਿਸਟਰੀ ਉਹਨਾਂ ਦੀ ਕੀ ਆ, ਆਪਣਾ ਜਿਹੜਾ ਮੋਡੀਫਿਕੇਸ਼ਨ ਵਾਲਾ ਕੰਮ ਆ ਉਹ ਵੀ ਆਪਣੇ ਘਰ ਦਾ ਹੀ ਕੰਮ ਆ, ਕੋਈ ਬੇਗਾਨਾ ਨਹੀਂ ਹੈਗਾ। ਮੈਂ ਜੋ ਫ੍ਰੀ ਟਾਈਮ ਹੁੰਦਾ ਬਾਈ ਦੇ ਨਾਲ ਆਪਾਂ ਆਪਣੀ ਵਰਕਸ਼ਾਪ 'ਚ ਵਗ ਜਾਂਦਾ, ਉਹ ਮੇਰਾ ਦੋਸਤ ਵੀ ਆ ਤੇ ਮੇਰਾ ਭਾਈ ਵੀ ਆ। ਤੇ ਹੁਣ ਆਪਾਂ ਚਲੋ ਵੀਡੀਓ 'ਚ ਬਾਹਲੀ ਉਹ ਨਹੀਂ ਗੱਲ ਕਰਨੀ। ਤੇ ਤੁਸੀਂ ਆਹ ਦੇਖੋ ਵੀਰੇ, ਇਹ ਗੱਤਾ ਹੁੰਦਾ, ਇਹਦੇ ਵਿੱਚ ਪ੍ਰੋਟੈਕਸ਼ਨ ਲੈਵਲ ਜਮਾ ਜ਼ੀਰੋ ਆ। ਹੁਣ ਤੁਸੀਂ ਪੁੱਛੋਗੇ ਕਿਵੇਂ? ਦੇਖੋ, ਇਹਦੇ ਵਿੱਚ ਗੋਲੀ ਨਿਕਲ ਕੇ ਵੀ ਡਿੱਗ ਵੀ ਸਕਦੀ ਸੀਗੀ, ਠੀਕ ਹੈ, ਡਿੱਗ ਜਾਂਦੀ ਆ। ਹੁਣ ਤੁਸੀਂ ਕਹੋਗੇ ਉਹਦਾ ਡਿੱਗਣ ਦਾ ਕੋਈ ਵੱਡਾ ਐਡਾ ਇਸ਼ੂ ਨਹੀਂ, ਵੀਰੇ ਇਸ਼ੂ ਉਹ ਨਹੀਂ ਹੈਗਾ। ਕਈ ਵਾਰ ਨਾ ਇਹਦੇ ਵਿੱਚ ਐਮੂਨੀਸ਼ਨ ਵੀ ਪਹਿਲਾਂ ਘੱਟ ਮਿਲਦਾ ਸੀਗਾ ਕਈ ਵਾਰੀ। ਦੇਖੋ ਕੋਈ ਕੋਈ ਗਨ ਹਾਊਸ ਵਗੈਰਾ ਜਿਵੇਂ ਹੁੰਦੇ ਹੈਗੇ ਆ, ਇਹ ਜਿਵੇਂ ਗੋਲੀਆਂ ਨਹੀਂ ਹੈ, ਕੋਈ ਇੱਕ ਜਾਂ ਦੋ ਡੱਬੀਆਂ ਤਾਂ ਆਉਂਦੀਆਂ ਨਹੀਂ, ਇਹ ਹਜ਼ਾਰਾਂ ਦੀ ਪੈਕਿੰਗ ਦੇ ਵਿੱਚ ਆਉਂਦੀ ਆ। ਸੌ ਗੋਲੀ ਦੀ ਪੈਕਿੰਗ ਹੁੰਦੀ ਆ, ਦੋ ਸੌ ਗੋਲੀ ਦੀ ਪੈਕਿੰਗ ਹੁੰਦੀ ਆ, ਅੱਡੋ ਅੱਡੀ ਪੈਕਿੰਗ ਆਉਂਦੀਆਂ ਨੇ। ਉਹ ਕਿਤੇ ਲਿਫਾਫੇ 'ਚ ਗੋਲੀਆਂ ਨਿਕਲ ਜਾਂਦੀਆਂ ਸੀ। ਤੇ ਕਈ ਵਾਰੀ ਕੋਈ ਜਿਹੜੇ ਆਪਣੇ ਗਨ, ਜਿਨ੍ਹਾਂ ਦੇ ਪੁਰਾਣੇ ਗਨ ਹਾਊਸ ਨੇ, ਉਹ ਕੀ ਕਰਦੇ ਨੇ, ਡੱਬੀ ਤੋਂ ਬਿਨਾਂ ਐਮੂਨੀਸ਼ਨ ਦਿੰਦੇ ਹੁੰਦੇ ਸੀਗੇ, ਕਿਉਂ ਉਹਨਾਂ ਨੂੰ ਪਤਾ ਸੀ ਕਈ ਵਾਰ ਇਨਫੋਰਮੇ ਮਤਲਬ ਬੰਦਿਆਂ ਕੋਲ ਉਹਨਾਂ ਨੂੰ ਫੋਨ ਆਉਂਦੇ ਨੇ ਵੀ ਤੁਸੀਂ ਗੋਲੀਆਂ ਘੱਟ ਦਿੱਤੀਆਂ, ਪਰ ਅਗਲਾ ਕਹਿੰਦਾ ਵੀ ਕੰਪਨੀ ਦੀ ਪੈਕਿੰਗ ਆ, ਅਸੀਂ ਨੇ ਕੁਛ ਨਹੀਂ ਫਰਕ ਪਾਇਆ ਇਹਦੇ ਵਿੱਚ, ਜਿਵੇਂ ਸੀ ਅਸੀਂ ਐਜ਼ it is ਤੁਹਾਨੂੰ ਦੇਤੀ। ਜਿਨ੍ਹਾਂ ਦੇ ਪੁਰਾਣੇ ਗਨ ਹਾਊਸ ਸੀਗੇ ਉਹ ਕੀ ਕਰਦੇ ਸੀ, ਵਿੱਚੋਂ ਗੋਲੀਆਂ ਕੱਢ ਕੇ ਕੇਸ ਦੇ ਵਿੱਚੋਂ ਡੱਬੀ ਚੋਂ ਬਾਹਰ ਕੱਢ ਕੇ ਉਹ ਗਿਣ ਕੇ ਦਸ ਗੋਲੀਆਂ ਪੂਰੀਆਂ ਕਰਕੇ ਦੇ ਦਿੰਦੇ, ਜਿੰਨੀ ਦੀ ਤੁਹਾਨੂੰ ਲੋੜ ਆ, ਦਸ ਪੰਜ, ਜਿੰਨੇ ਤੁਹਾਡੇ ਲਾਇਸੈਂਸ ਦੇ ਉੱਪਰ ਚੜ੍ਹੇ ਹੋਏ ਨੇ, ਤੁਸੀਂ ਜਿੰਨੇ ਦੀ ਤੁਹਾਨੂੰ ਲੋੜ ਆ ਓਨੇ ਕੁ।
ਫਿਰ ਹੁਣ ਇਹਦੀ ਕੀ ਲੋੜ ਪੈ ਗਈ? ਇਹਦੀ ਲੋੜ ਵੀਰੇ ਐਵੇਂ ਪਈ ਸੀ, ਇੱਕ ਤਾਂ ਜਿਵੇਂ ਆਪਾਂ ਹੁਣ ਗੋਲੀਆਂ ਦੀ ਕੋਈ ਸਾਂਭ ਸੰਭਾਲ ਨਹੀਂ ਰਹਿੰਦੀ ਹੈਗੀ, ਨਿਕਲ ਕੇ ਗਿਰ ਗੁਰ ਜਾਂਦੀਆਂ ਨੇਗੀਆਂ। ਹੁਣ ਆਹ ਕੇਸ ਦੇ ਵਿੱਚ ਗੋਲੀ ਹਮੇਸ਼ਾ ਬਚੀ ਰਹੂਗੀ, ਤੇ ਨੰਬਰ ਦੋ ਤੇ ਇਹਦੇ ਵਿੱਚ ਸਲਾਬ ਨਹੀਂ ਕਦੇ ਵੀ ਗੋਲੀ ਫੜੂਗੀ। ਤੇ ਇਹਦੇ ਇਹਨੂੰ ਸਾਂਭਣ ਦਾ ਕਾਰਨ ਅਸਲ ਦੇ ਵਿੱਚ ਇਹੀ ਆ, ਠੀਕ ਹੈ। ਹੁਣ ਜਿਵੇਂ ਡੱਬੀ ਆ ਜਾਂ ਕੇਸ ਆ, ਪੰਜ ਦਸ ਗੋਲੀਆਂ ਨਾਲ ਤਾਂ ਨਹੀਂ ਦੇਖੋ ਇਹ ਮਿਲਦਾ, ਵੀਹ ਗੋਲੀਆਂ ਲੈਣੀਆਂ ਪੈਂਦੀਆਂ। ਜਿੰਨੇ ਦੀ ਤੁਹਾਡੀ ਰਿਕੁਆਇਰਮੈਂਟ ਆ ਤੁਸੀਂ ਉਨੀਆਂ ਕੁ ਲੈ ਲਓ, ਹਨਾ, ਉਹਦੀ ਨਹੀਂ ਲੋੜ ਆਪਾਂ ਨੂੰ ਥੋੜ੍ਹੀ ਜਿਹੀ। ਚਲੋ ਮੈਨੂੰ ਤਿੰਨ ਚਾਰ ਸਾਲ ਹੋ ਗਏ ਸੀ ਗੋਲੀਆਂ ਨਹੀਂ ਲਿੱਤੀ ਸੀ, ਮੈਂ ਮੈਂ ਕਿਹਾ ਚਲੋ ਲੈ ਲੈਂਦੇ ਹਾਂ ਨਵੀਂ ਬੁਲਟ, ਨਵਾਂ ਲਾਟ ਵੀ ਆ ਗਿਆ ਸੀ ਕੁਛ, ਮੇਰੇ ਕੋਲ ਕੁਛ ਕਾਫੀ ਪੁਰਾਣੀਆਂ ਨੇਗੀਆਂ, ਉਹਦੇ ਕਰਕੇ ਸੀਗਾ। ਤੇ ਅੱਜ ਦੀ ਵੀਡੀਓ 'ਚ ਬਸ ਵੀਰੇ ਇੰਨਾ ਹੀ ਆ। ਆਪਾਂ ਨੇ ਇਹ ਸਿਰਫ ਇਹ ਤੁਸੀਂ ਐਂ ਸਮਝੋ ਇਹ ਗੋਲੀਆਂ ਦਿਖਾਤੀਆਂ ਇਕੱਲੀਆਂ ਉਹ ਵੀਰੇ, ਅਸਲ ਦੇ ਵਿੱਚ ਨਾ ਜਿਹੜਾ ਅੱਜ ਦੀ ਘੜੀ ਮਤਲਬ ਆਪਾਂ ਨੂੰ ਚਾਹੀਦੀ ਹੈਗੀ, ਮੰਨ ਕੇ ਚੱਲੋ ਜਿਵੇਂ ਤੁਸੀਂ ਹੁਣ ਗੱਲ ਕਰ ਲੈਂਦੇ ਆਪਾਂ ਅੱਜ ਦੇ ਹਾਲਾਤ ਨੇਗੇ ਜਿਹੜੇ, ਉਹ ਹਾਲਾਤਾਂ ਦੇ ਵਿੱਚ ਇਹ ਚੀਜ਼ਾਂ ਬਾਰੇ ਪਤਾ ਹੋਣਾ ਜ਼ਰੂਰੀ ਆ। ਦੇਖੋ ਅਮਰੀਕਾ ਵਰਗੇ ਗਨ ਕਲਚਰ ਲੋਕ ਜਿੱਥੇ ਇਹ ਚੀਜ਼ਾਂ ਨੂੰ ਬਹੁਤ ਜ਼ਿਆਦਾ ਛੋਟਾ ਮੰਨਿਆ ਜਾਂਦਾ ਹੈਗਾ, ਉਹ ਕੀ ਕਰਦੇ ਨੇਗੇ, ਮਤਲਬ ਉਹ ਤਾਂ ਇਨਫੋਰਮੇਸ਼ਨ ਵਗੈਰਾ ਉਹਨਾਂ ਦੇ ਇੱਥੇ ਸਕੂਲ ਕਲਾਸਿਸ ਨੇਗੀਆਂ, ਉਹ ਕਲਾਸਾਂ ਦੇ ਵਿੱਚ ਦੱਸ ਦਿੰਦੇ ਨੇ। ਉੱਥੇ ਕੋਈ ਐਡਾ ਕੋਈ ਇਸ਼ੂ ਨਹੀਂਗਾ। ਆਪਣੇ ਇੰਡੀਆ ਦੇ ਵਿੱਚ ਤਾਂ ਕਾਫੀ ਜ਼ਿਆਦਾ ਹੈਗਾ। ਇਸ ਕਰਕੇ ਵੀਰੇ ਆਪਾਂ ਮੈਂ ਪਹਿਲਾਂ ਹੀ ਕਿਹਾ ਸੀਗਾ, ਇਹ ਡਿਸਕਲਾਈਮਰ ਦਿੱਤਾ ਸੀਗਾ ਕਿ ਜਿਹੜੀ ਵੀਡੀਓ ਆ ਸਿਰਫ ਇਨਫੋਰਮੇਸ਼ਨ ਵਾਸਤੇ ਆ, ਹੋਰ ਕੁਝ ਵੀ ਨਹੀਂ, ਕਿ ਤਾਂ ਕਿ ਨਵੇਂ ਜਿਨ੍ਹਾਂ ਦੇ ਗਨ ਲਾਇਸੈਂਸ ਬਣ ਗਏ ਉਹਨਾਂ ਨੂੰ ਪਤਾ ਲੱਗ ਜੇ। ਤੇ ਇਹਦੇ ਵਿੱਚ ਵੀਰੇ ਗੋਲੀ ਸੇਫ ਵੀ ਰਹਿੰਦੀ ਆ, ਤੇ ਆਪਾਂ ਉਹਨੂੰ ਜਿੰਨਾ ਚਿਰ ਮਰਜ਼ੀ ਸਟੋਰ ਕਰਕੇ ਰੱਖ ਸਕਦੇ ਹਾਂ। ਇਹਦੇ ਉੱਪਰ ਆਪਾਂ ਟੇਪ ਕਰਕੇ ਇਹਨੂੰ ਸਾਂਭ ਕੇ ਰੱਖ ਸਕਦੇ ਹਾਂ, ਤੇ ਗੋਲੀ ਕਦੇ ਖਰਾਬ ਨਹੀਂ ਹੋਊਗੀ, ਨਾ ਡਿੱਗੂਗੀ, ਠੀਕ ਹੈ, ਤੇ ਨਾ ਹੀ ਕਦੇ ਅਨਵਾਂਟਡ ਫਾਇਰ ਹੋਊਗਾ। ਇਹਦੇ ਵਿੱਚ ਗੋਲੀ ਧਰਨ ਦਾ ਡਿਜ਼ਾਈਨ ਦੇਖੋ, ਇਹ ਗੋਲੀ ਅਪ ਐਂਡ ਡਾਊਨ ਵੀ ਹੋ ਸਕਦੀ ਸੀਗੀ, ਪਰ ਇਹਦਾ ਮੂੰਹ ਇੱਦਾਂ ਪਤਾ ਕਿਉਂ ਰੱਖਿਆ ਜਾਂਦਾ? ਇਹਦੇ ਨਾਲ ਜਿਹੜਾ ਪਾਊਡਰ ਚਾਰਜ ਆ ਉਹਦੇ ਜਿਹੜੇ ਜਿੱਥੇ ਬੁਲਟ ਕੀ ਜਿਹਦੇ ਉੱਪਰ ਗੋਲੀ ਵੱਜਦੀ ਆ, ਉਹ ਫਾਇਰ ਪਿੰਨ ਹਿੱਟ ਕਰਦੀ ਆ, ਪ੍ਰੀਕਾਸ਼ਨ ਕੈਪ ਤੋਂ ਅੱਗੇ ਜਿਹੜਾ ਪਾਊਡਰ ਹੈਗਾ ਉਹ ਅੱਗੇ ਕੀਤਾ ਗਿਆ ਹੈਗਾ। ਬਾਈ ਚਾਂਸ ਕਈ ਵਾਰ ਥੱਲੇ ਗਿਰਦੀ ਆ ਜਾਂ ਕਿਵੇਂ ਵੀ ਤਰ੍ਹਾਂ ਕਿਸੇ ਵੀ ਤਰ੍ਹਾਂ ਕੋਈ, ਦੇਖੋ ਇਹ ਮਸ਼ੀਨਰੀ ਆ, ਕੁਝ ਵੀ ਹੋ ਸਕਦਾ, ਤਾਂ ਉਹਦੇ ਤੋਂ ਕਾਫੀ ਦੂਰ ਆ ਇਹ ਸ਼ੈੱਲ, ਕਾਫੀ ਦੂਰ ਆ। ਇਹ ਛੋਟੀ ਜਿਹੀ ਇਨਫੋਰਮੇਸ਼ਨ ਆ, ਜੇ ਤੁਹਾਨੂੰ ਚੰਗੀ ਲੱਗੀ ਤਾਂ ਵੀਰੇ ਲਾਈਕ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਆਪਾਂ ਇੱਕ ਹੋਰ ਵੀਡੀਓ ਵੀ ਬਣਾਵਾਂਗੇ, ਜੇ ਤੁਹਾਨੂੰ ਚੰਗੀ ਲੱਗੀ ਤਾਂ ਤੁਸੀਂ ਵੀਰੇ ਕਮੈਂਟ ਕਰਕੇ ਦੱਸ ਦਿਓ, ਆਪਾਂ ਵੀਡੀਓ ਬਣਾ ਕੇ ਪਾ ਦਾਂਗੇ। ਤੇ ਜਿਹੜੇ ਮੇਰੇ ਵੀਰ ਮੋਡੀਫਿਕੇਸ਼ਨ ਵਾਲੇ ਨੇ ਉਹਨਾਂ ਨੂੰ ਦੱਸ ਦਈਏ ਵੀ ਇੱਕ ਦੋ ਕੁ ਚੀਜ਼ਾਂ ਕੰਮ ਤੁਹਾਨੂੰ ਦੱਸਿਆ ਜਿਹੜੇ ਪੈਂਡਿੰਗ ਨੇ, ਉਹ ਕੰਮ ਹੋਣ ਤੋਂ ਬਾਅਦ ਬਾਕੀ ਮੋਡੀਫਿਕੇਸ਼ਨ ਵਾਲੀ ਸੀਰੀਜ਼ ਸ਼ੁਰੂ ਹੋਊਗੀ। ਤਦ ਤੱਕ ਵੀਰੇ ਧੰਨਵਾਦ। ਜੇ ਤੁਸੀਂ ਇੱਥੇ ਤੱਕ ਵੀਡੀਓ ਦੇਖ ਲਈ ਤਾਂ ਲਾਈਕ ਸ਼ੇਅਰ ਜ਼ਰੂਰ ਕਰਕੇ ਜਾਇਓ ਜੀ। ਧੰਨਵਾਦ ਜੀ।